ਇੰਦਰਾ ਗਾਂਧੀ ਵੀ ਪ੍ਰਧਾਨ ਮੰਤਰੀ ਰਹਿ ਗਈ, ਰਾਜੀਵ ਗਾਂਧੀ ਰਹਿ ਗਿਆ, ਨਹਿਰੂ ਰਹਿ ਗਿਆ, ਉਦੋਂ ਬਾਅਦ ਮਨਮੋਹਨ ਸਿੰਘ ਰਹਿ ਗਿਆ। ਤੁਸੀਂ ਨਾ MSP ਦਿੱਤੀ। ਤੁਸੀਂ ਹੁਣ ਇੱਕ ਦੂਜੀ ਧਿਰ ਨੂੰ ਨਿੰਦਦੇ ਹੋ, ਵਿਰੋਧੀ ਧਿਰ 'ਚ ਹੋ ਕੇ।
ਕਦੇ ਸਰਕਾਰਾਂ ਭੰਗ ਕਰਤੀਆਂ, ਆਪਣਾ ਪੰਚਾਇਤਾਂ ਭੰਗ ਕਰਤੀਆਂ, ਕਦੇ ਫੇਰ ਬਹਾਲ ਕਰਤੀਆਂ, ਹੁਣ ਫੇਰ ਭੰਗ ਕਰਤੀਆਂ।
ਇਹ ਤਾਂ ਜੀ ਧੱਕੇਸ਼ਾਹੀ ਨਾਲ ਮੋਦੀ ਜਿੱਤਦਾ ਹੈ, ਜਿਹੜੀ ਆ EVM ਮਸ਼ੀਨਾਂ ਰਾਹੀਂ, ਠੀਕ ਹੈ ਕਿ ਨਹੀਂ? ਜੇ ਬੈਲਟ ਪੇਪਰ ਤੇ ਵੋਟਾਂ ਪੈਣ ਤਾਂ ਮੋਦੀ ਨਹੀਂ ਜਿੱਤਦਾ।
ਨਹੀਂ, ਤੁਹਾਡੇ ਪਿੰਡਾਂ ਚ ਆਊਗੀ ਭਾਜਪਾ ਵੋਟਾਂ ਮੰਗਣ ਵਾਸਤੇ?
ਕੋਈ ਨਹੀਂ, ਹਾਰ ਪਾਵਾਂਗੇ ਉਹਨਾਂ ਦੇ, ਤਿਆਰ ਕਰੀ ਬੈਠੇ ਆ, ਹਾਰ ਪਾ ਕੇ ਤੋਰਾਂਗੇ ਉਹਨਾਂ ਨੂੰ ਜੀ, ਕੋਈ ਚੱਕਰ ਨਹੀਂ। ਬਾਦਲ ਕਹਿੰਦੇ ਜਿੰਨੀਆਂ ਸਹੂਲਤਾਂ ਜ਼ਿਮੀਂਦਾਰ ਵਾਸਤੇ ਦਿੱਤੀਆਂ, ਓਨੀਆਂ ਕਿਸੇ ਸਰਕਾਰ ਨੇ ਨਹੀਂ ਦਿੱਤੀਆਂ।
ਜਿਹੜਾ ਬਦਲਾਅ ਦੇ ਨਾਂ ਤੇ ਲੋਕਾਂ ਨੇ ਵੋਟਾਂ ਪਾਈਆਂ ਸੀ, ਉਸ ਲੋਟ ਕੰਮ ਨਹੀਂ ਹੋਏ ਲੋਕਾਂ ਦੇ, ਕਿਉਂਕਿ ਜਿਹੜੀ ਇਹ ਸਰਕਾਰ ਆ, ਇਹ ਆਪਣੀ ਬਦਲਾਖੋਰੀ ਹੀ ਕਰੀ ਜਾਂਦੀ ਆ।
ਸਤਿ ਸ਼੍ਰੀ ਅਕਾਲ, ਮੈਂ ਗੁਰਪਾਲ ਸਿੰਘ ਬਰਾੜ, ਤੁਸੀਂ Vasda Punjab ਚੈਨਲ ਦੇਖਦੇ ਹੋ। ਬਠਿੰਡਾ ਜ਼ਿਲ੍ਹਾ ਦੇ ਬਠਿੰਡਾ ਲੋਕ ਸਭਾ ਹਲਕੇ ਦੇ ਪਿੰਡ ਤਿਉਣੇ ਦੇ ਵਿੱਚ ਖੜੇ ਆ। ਇੱਥੇ ਕੁਝ ਲੋਕ, ਨੌਜਵਾਨ, ਬਜ਼ੁਰਗ, ਬੀਬੀਆਂ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਅੱਛਾ ਭਾਈ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ 2022 ਦੇ ਵਿੱਚ, 24 ਚੱਲ ਪਿਆ, 2 ਸਾਲ ਹੋਣ ਵਾਲੇ ਆ, ਹੋ ਹੀ ਗਏ। ਤੇ ਉਹ ਬਣੀ ਗੱਲ ਜਿਹੜੀ ਕਹਿੰਦੇ ਸੀ ਉਹ?
ਨਹੀਂ ਬਈ ਜੀ, ਜਿਹੜਾ ਬਦਲਾਅ ਦੇ ਨਾਂ ਤੇ ਲੋਕਾਂ ਨੇ ਵੋਟਾਂ ਪਾਈਆਂ ਸੀ, ਉਸ ਲੋਟ ਕੰਮ ਨਹੀਂ ਹੋਏ ਲੋਕਾਂ ਦੇ, ਕਿਉਂਕਿ ਜਿਹੜੀ ਇਹ ਸਰਕਾਰ ਆ, ਇਹ ਆਪਣੀ ਬਦਲਾਖੋਰੀ ਹੀ ਕਰੀ ਜਾਂਦੀ ਆ। ਜਿਸ ਤਰ੍ਹਾਂ ਆਪਾਂ ਵਿਧਾਨ ਸਭਾ 'ਚ ਪਿਛਲੇ ਦਿਨਾਂ 'ਚ ਦੇਖਿਆ ਵੀ ਜਿਸ ਤਰ੍ਹਾਂ ਕੋਈ ਲੇਡੀਜ਼ ਨਹੀਂ ਲੜਦੀਆਂ ਆਪਸ 'ਚ, ਇਸ ਤਰ੍ਹਾਂ, ਕਿਉਂਕਿ ਵਿਧਾਨ ਸਭਾ ਦੇ ਵਿੱਚ ਮੁੱਦੇ ਚੁੱਕੇ ਜਾਂਦੇ ਆ, ਕੰਮ ਕਰੇ ਜਾਂਦੇ ਆ। ਨੌਜਵਾਨ ਪੰਜਾਬ ਦੇ ਦੇਖੋ ਕਿੰਨੇ ਵਿਦੇਸ਼ਾਂ ਵੱਲ ਨੂੰ ਜਾਈ ਜਾਂਦੇ ਆ, ਉਹਨਾਂ ਨੂੰ ਇੱਥੇ ਹੀ ਨੌਕਰੀਆਂ ਮਿਲਣੀਆਂ ਚਾਹੀਦੀਆਂ। ਆਪਣੇ ਬੰਦੇ ਕੀ ਆ, ਆਪਣੇ ਪੰਜਾਬ ਦੇ ਜਿਹੜੇ ਨੌਜਵਾਨ ਆ, ਇਹਨਾਂ ਨੂੰ ਨੌਕਰੀਆਂ ਕਿਉਂ ਨਹੀਂ ਮਿਲਦੀਆਂ, ਪਿੱਛੇ ਰਹਿ ਜਾਂਦੇ ਆ? ਇਹਦੇ ਕਈ ਕਾਰਨ ਆ, ਪੇਪਰ ਲੀਕ ਹੋ ਜਾਣਾ, ਉਸ ਤੋਂ ਪਹਿਲਾਂ ਹੋਰ ਕਈ ਕਾਰਨ ਆ, ਜਿਹਦੀ ਵਜ੍ਹਾ ਕਰਕੇ ਤਾਂਹੀਓ ਨੌਜਵਾਨ ਸੋਚਦਾ ਵੀ ਇੱਕ ਕਿੱਲਾ ਜ਼ਮੀਨ ਦਾ ਵੇਚੋ, ਵਿਦੇਸ਼ਾਂ ਵੱਲ ਚਲੇ ਜਾਓ। ਜੋ ਸਰਕਾਰ ਨੂੰ ਆਪਾਂ ਵੋਟਾਂ ਪਾਈਆਂ ਸੀ, ਹਰ ਇੱਕ ਨੌਜਵਾਨ ਨੇ, ਬਜ਼ੁਰਗ ਨੇ, ਇਸ ਕਰਕੇ ਵੋਟਾਂ ਪਾਈਆਂ ਸੀ ਵੀ ਬਦਲਾਅ ਆਊਗਾ। ਪਰ ਜਿਹੜਾ ਬਦਲਾਅ ਆਉਣਾ ਸੀ, ਉਹ ਬਦਲਾਅ ਨਹੀਂ ਆਇਆ, ਕਿਉਂਕਿ ਉਹ ਕੀ ਸੀ, ਜੋ ਸਰਕਾਰ ਜਿਹੜੇ ਕਿਵੇਂ ਕਹਿੰਦੀ ਸੀ ਵੀ ਗੱਡੀਆਂ ਦਿੱਤੀਆਂ ਹੋਈਆਂ, ਸਿਕਿਉਰਿਟੀ ਦਿੱਤੀ ਹੋਈ, ਉਸ ਤਰ੍ਹਾਂ ਮਾਨਸਾ ਸਾਹਿਬ ਨੂੰ ਉਸ ਤੋਂ ਜ਼ਿਆਦਾ ਸਿਕਿਉਰਿਟੀ ਹੈ। ਜਿਹੜੀਆਂ ਗੱਲਾਂ ਇਹਨੇ ਦੂਜੀਆਂ ਸਰਕਾਰਾਂ ਦੇ ਥੋਪ ਕੇ ਸਰਕਾਰ ਬਣਾਈ ਸੀ, ਉਹ ਸਾਰਾ ਕੁਝ ਇਸ ਤੇ ਉਲਟ ਹੋਇਆ। ਜਿਸ ਤਰ੍ਹਾਂ ਜੋ ਕੁਝ ਇਹਨੇ ਦੂਜੀਆਂ ਸਰਕਾਰਾਂ ਤੇ ਇਲਜ਼ਾਮ ਲਾ ਕੇ ਸਰਕਾਰ ਬਣਾਈ ਸੀ, ਕੋਈ ਬਦਲਾਅ ਨਹੀਂ ਆਇਆ, ਕੁਝ ਨਹੀਂ ਹੋਇਆ। ਉਹਦੇ ਤੋਂ ਕੀ ਆ, ਜ਼ਿਆਦਾ ਸਾਰਾ ਕੁਝ ਉਲਟ ਹੋ ਗਿਆ। ਜਿਵੇਂ ਕਹਿੰਦੇ ਸੀ ਵੀ ਜਿਹੜੀ ਰਿਸ਼ਵਤ ਆ ਉਹ ਬੰਦ ਹੋਊਗੀ, ਕਿਤੇ ਚਲੇ ਜਾਓ, ਕੋਈ ਕੰਮ ਤੁਹਾਡਾ ਰਿਸ਼ਵਤ ਤੋਂ ਬਗੈਰ ਨਹੀਂ ਹੁੰਦਾ। ਉਹੀ ਪਿੰਡਾਂ ਦੇ ਵਿੱਚ ਕੋਈ ਵਿਕਾਸ ਨਹੀਂ ਹੋਇਆ, ਗਰਾਊਂਡ ਉੱਥੇ ਖੜੇ ਆ, ਕੋਈ ਕਿਸੇ ਕਿਸਮ ਦਾ ਕੰਮ ਨਹੀਂ ਹੋਇਆ। ਕਦੇ ਸਰਕਾਰਾਂ ਭੰਗ ਕਰਤੀਆਂ, ਆਪਣਾ ਪੰਚਾਇਤਾਂ ਭੰਗ ਕਰਤੀਆਂ, ਕਦੇ ਫੇਰ ਬਹਾਲ ਕਰਤੀਆਂ, ਹੁਣ ਫੇਰ ਭੰਗ ਕਰਤੀਆਂ, ਕਿਉਂਕਿ ਇਹ ਸਰਕਾਰ ਤੋਂ ਲੋਕਾਂ ਨੂੰ ਉਮੀਦਾਂ ਬਹੁਤ ਸੀ। ਪਰ ਹੁਣ ਲੋਕ ਵੀ ਦੁਚਿੱਤੀ ਦੇ ਵਿੱਚ ਪਏ ਹੋਏ ਆ ਵੀ ਆਪਾਂ ਵੋਟਾਂ ਕਿਹਨੂੰ ਪਾਈਏ।
ਕਿਉਂਕਿ ਤਿੰਨ ਫਰੰਟ ਸੀ, ਤਿੰਨੇ ਫਰੰਟਾਂ ਨੂੰ ਦੇਖ ਲਿਆ, ਅਕਾਲੀ ਦਲ ਵੀ ਦੇਖ ਲਈ, ਕਾਂਗਰਸ ਵੀ ਦੇਖ ਲਈ, ਆਮ ਵੀ ਦੇਖ ਲਈ। ਹੁਣ ਅੱਗੇ ਲੋਕਾਂ ਨੂੰ ਫੇਰ ਆਉਣਗੇ ਵਾਅਦੇ ਤੇ ਲਾਰੇ ਲਾ ਕੇ ਤੇ ਫੇਰ ਇਸ ਤਰ੍ਹਾਂ ਹੀ ਵੋਟਾਂ ਲੈ ਜਾਣਗੇ। ਜਿਹੜੇ ਸਾਡੇ ਲੋਕ ਨੇ, ਭੋਲੇ ਭਾਲੇ ਲੋਕ ਨੇ ਪਿੰਡਾਂ ਦੇ, ਇਹ ਉੱਥੇ ਦੇ ਉੱਥੇ ਹੀ ਰਹਿ ਜਾਂਦੇ ਆ। ਹੁਣ ਤੁਸੀਂ ਇਹ ਲਾ ਲਓ, ਦੁੱਧ ਦਾ ਰੇਟ ਸੀ, ਲਿਆਂਦੀ ਸੀ ਲੋਕਾਂ ਨੇ ਚਿੱਟੀ ਕ੍ਰਾਂਤੀ, ਉਹ ਵੀ ਖਤਮ ਹੋ ਗਈ ਦਿਨੋਂ ਦਿਨ ਰੇਟ। ਹੁਣ ਤੁਸੀਂ ਐਂ ਲਾ ਲਓ ਫਸਲਾਂ ਦਾ ਕਿੰਨਾ ਨੁਕਸਾਨ ਹੋ ਗਿਆ, ਮੁਆਵਜ਼ਾ ਕਿਹਨੂੰ ਮਿਲੂਗਾ? ਜਿਹੜੇ ਜ਼ਿਆਦੇ, ਜਿਹਦੇ ਕੋਲੇ ਜ਼ਿਆਦੇ ਜ਼ਮੀਨ ਆ, ਜਿਹਦਾ ਕੁਛ ਨਹੀਂ ਡਿੱਗਿਆ, ਕਿਉਂਕਿ ਕੋਈ ਗੁਰਦੌਰੀ ਕੁਛ ਨਹੀਂ। ਜਦੋਂ ਤੁਹਾਨੂੰ ਪਤਾ ਜਿਹੜੇ ਛੋਟੇ ਜ਼ਿਮੀਂਦਾਰ ਆ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲ।
ਤੁਹਾਡੇ ਪਿੰਡ ਦੇ ਜ਼ਮੀਨ ਨੂੰ ਹੋਇਆ ਨੁਕਸਾਨ?
ਹਾਂਜੀ ਹੋਇਆ ਨੁਕਸਾਨ ਤਾਂ ਤੁਹਾਨੂੰ ਪਤਾ ਕਿ ਜਿਹੜੀ ਇਹ ਗੜੇਮਾਰੀ ਹੋਈ ਹੈ, ਇਹਨੇ ਓਵਰਆਲ ਪੂਰੇ ਪੰਜਾਬ ਦੇ ਵਿੱਚ ਹੀ ਕੀਤਾ, ਸਾਰੇ ਪਿੰਡਾਂ ਦੇ ਵਿੱਚ, ਕਿਤੇ ਥੋੜ੍ਹਾ ਕਰਤਾ, ਕਿਤੇ ਬਾਹਲਾ ਕਰਤਾ। ਸਾਡੇ ਪਿੰਡ ਦੇ ਵਿੱਚ ਵੀ ਹੁਣ ਕਈ ਕਿਸਾਨ ਕੀ ਆ, ਥੋੜ੍ਹੀ ਜ਼ਮੀਨ ਵਾਲੇ ਆ, ਕਿੱਲਾ ਦੋ ਕਿੱਲੇ ਵਾਲੇ, ਉਹਨਾਂ ਨੂੰ ਦੇਖੋ ਉਹਨਾਂ ਦੇ ਬੱਚੇ ਕਿਉਂ ਨਹੀਂ ਲੱਗਦੇ, ਰਾਖਵਾਂ ਕੋਟਾ ਲੈ ਕੇ ਬਹਿ ਜਾਂਦਾ ਉਹਨਾਂ ਨੂੰ, ਠੀਕ ਆ। ਕਿਤੇ ਨਾ ਕਿਤੇ ਕੁਛ ਇਹੋ ਜਿਹੀਆਂ ਗੱਲਾਂ, ਜਿਹੜਾ ਛੋਟਾ ਜ਼ਿਮੀਂਦਾਰ ਆ, ਛੋਟਾ ਕਿਸਾਨ ਆ, ਫਾਰਮਰ ਆ, ਉਹ ਚਾਰੇ ਪਾਸਿਓਂ ਮਾਰਾਂ ਹੀ ਮਾਰਾਂ ਪੈਂਦੀਆਂ। ਜਿਹੜਾ ਬਦਲਾਅ ਦੇ ਨਾਂ 'ਤੇ ਸਰਕਾਰ ਆਈ ਸੀ ਜਾਂ ਲੋਕਾਂ ਨੂੰ ਇਹ ਸੀ ਵੀ ਬਦਲਾਅ ਆਊਗਾ, ਲੋਕ ਪਤਾ ਨਹੀਂ ਆਪਣੇ ਕੋਲੇ ਕਿੰਨਾ ਕੁ ਕੁਛ ਆ ਜਾਊਗਾ, ਕੀ ਕੁਛ ਹੋ ਜਾਊਗਾ, ਉਹ ਸਾਰਾ ਕੁਛ ਉੱਥੇ ਦਾ ਉੱਥੇ ਹੀ ਰਹਿ ਗਿਆ।
ਅੱਛਾ ਬਾਪੂ, ਤੁਸੀਂ ਕਹਿੰਦੇ ਹੋ ਭਗਵੰਤ ਮਾਨ ਸਰਕਾਰ ਬਾਰੇ?
ਨਾ ਜੀ, ਸਾਡੇ ਕੋਲ ਤਾਂ ਕੁਛ ਨਹੀਂ ਕਰ ਰਹੇ। ਇੱਧਰ ਪੁੱਛ, ਤੂੰ ਦੱਸ ਦੇ।
ਨਹੀਂ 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 ਨਹੀਂ, ਉਹ ਦੱਸ, ਕੋਈ ਗੱਲ
ਨਹੀਂ, ਮੈਂ ਬੋਲ
ਉਧਰ ਪੁੱਛ ਚਾਚਾ।
ਨਹੀਂ ਵੀ ਉਹ ਲੱਗਦਾ ਕੋਈ ਵਿਕਾਸ ਕੀਤਾ ਉਹਨੇ?
ਨਹੀਂ, ਕੁਛ ਨਹੀਂ ਕਰ ਸਾਡੇ ਨਾਲ।
ਹਾਂ ਬੇਬੇ, ਭਗਵੰਤ ਮਾਨ ਨੇ ਕੀਤਾ ਕੁਛ ਕਿ ਨਹੀਂ? ਪਹਿਲਾਂ ਵਾਲੇ ਹਾਲ ਹੀ ਆ।
ਹਾਂ, ਦੌਲੇ ਵਾਲਾ ਕਿੱਥੇ ਆ ਚਾਚਾ?
ਤੇ ਇਹ ਤਾਂ ਵਾਅਦੇ ਕਰਦਾ ਹੀ, ਕਹਿੰਦਾ ਬੀਬੀਆਂ ਨੂੰ ਵੀ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਉਹ ਦੇਵਾਂਗੇ। ਹੁਣ ਵਾਅਦੇ ਪੂਰੇ ਨਹੀਂ ਕੀਤੇ ਉਹਨੇ, ਤੇ ਹੁਣ ਦੁਬਾਰਾ ਵੋਟਾਂ ਫੇਰ ਆਉਣ ਲੱਗੀਆਂ ਤੇ ਤੁਹਾਡਾ ਹਲਕੇ ਦੇ ਵਿੱਚ ਇਹ ਬਾਦਲ ਜਿੱਤਦੇ ਆ ਕਿ ਫਿਰ ਕਿਹਨੂੰ ਜਿਤਾਉਣਾ?
ਬਾਦਲ ਕਹਿੰਦਾ,
ਕਿਹਨੂੰ ਜਿਤਾਉਣਾ ਜੀ?
ਬਾਦਲ ਕਹਿੰਦਾ, ਬਾਦਲ ਕਹਿੰਦਾ।
ਅੱਛਾ, ਨਾਲੇ ਕਹਿੰਦੇ ਬਾਈ ਕਹਿੰਦਾ ਬਾਦਲ ਕੇ ਵੀ ਦੇਖ ਲਈ, ਕੈਪਟਨ ਵੀ ਦੇਖ ਲਈ।
ਤੇ ਫਿਰ ਹੋਰ ਕਿਹੜਾ ਤੀਜਾ ਕਿਹੜਾ ਫਿਰ? ਤੀਜਾ ਕਿਹੜਾ ਫਿਰ? ਅੱਗੇ ਤੀਜਾ ਹੀ ਵੇਖ ਲਿਆ।
ਆ ਜਾ ਇੱਧਰ, ਆ ਜਾ
ਬੋਲਦਾ, ਅੱਗੇ ਤੀਜਾ ਹੀ ਵੇਖ ਲਿਆ।
ਇੱਧਰ ਆ ਕੇ ਬੋਲ।
ਹਾਂਜੀ
ਨਾ, ਅੱਗੇ ਤੀਜਾ ਹੀ ਵੇਖ ਲਿਆ, ਫਿਰ ਚੌਥਾ ਦਾ ਕਿਹੜਾ? ਫਿਰ ਚੌਥਾ ਵੇਖ ਲਓ ਕਿਹੜਾ,
ਤੁਸੀਂ ਸਵਾਲ ਕਰਨੇ ਆ?
ਹਾਂਜੀ, ਕੀ ਜੋ ਜਿਹੜੀ ਆਸ ਉਮੀਦ ਸੀਗੀ ਸਰਕਾਰ ਤੋਂ ਪੂਰੀ ਹੋਈ?
ਤੀਜਾ ਹੀ ਵੇਖ ਲਿਆ।
ਨਾ ਜੀ ਨਾ, ਕੋਈ ਆਸ ਉਮੀਦ ਕੁਛ ਨਹੀਂ ਜੀ, ਸਭ ਢਹਿ ਢੇਰੀ ਹੋਊਗਾ। ਜਿਵੇਂ ਭਗਵੰਤ ਮਾਨ ਵੀ ਕਹਿੰਦਾ ਸੀ ਵੀ ਅਸੀਂ 21 22 ਜਿਹੜੀਆਂ ਫਸਲਾਂ ਉਹਨਾਂ 'ਤੇ MSP ਦੇਵਾਂਗੇ ਤੁਰਤ। ਇਹ ਅਨਮੋਲ ਗਗਨ ਮਾਨ ਵੀ ਉਦੋਂ ਵਾਅਦੇ ਕਰਦੇ ਸੀ, ਉਹ ਹੁਣ ਆਹ ਸਾਰੇ ਸੋਸ਼ਲ ਮੀਡੀਆ 'ਤੇ ਵੇਂਹਦੇ ਆ, ਕੁੱਲ ਹੀ ਵੇਂਹਦਾ, ਕਿਸੇ 'ਤੇ ਨਹੀਂ, ਠੀਕ ਆ ਕਿ ਨਹੀਂ? ਇਹ ਸਗੋਂ ਕਿਸਾਨਾਂ ਦੇ ਉਲਟ ਹੈ। ਉਧਰੋਂ ਹਰਿਆਣਾ ਪੁਲਿਸ ਕੁੱਟੀ ਜਾਂਦੀ, ਇੱਧਰੋਂ ਪੰਜਾਬ ਪੁਲਿਸ ਕਿਸਾਨਾਂ ਨੂੰ ਕੁੱਟੀ ਜਾਂਦੀ ਆ। ਜਿਹੜਾ ਲਾਰੇ ਲਾਏ ਸੀ ਮੰਗਾਂ ਨੂੰ ਵੀ 18 ਸਾਲ ਤੋਂ ਉੱਪਰ 1000 ਰੁਪਇਆ ਖਾਤੇ 'ਚ ਪਾਵਾਂਗੇ, ਕੋਈ ਉਹ ਨਹੀਂ ਪਾਇਆ, ਕੁਛ ਨਹੀਂ।
ਕਈ ਕਹਿੰਦੇ ਵੀ ਇਸ ਭਗਵੰਤ ਮਾਨ ਦੀ ਸਰਕਾਰ ਨੇ ਤਾਂ ਇੰਨਾ ਜ਼ਿਆਦਾ ਹੀ ਨਾਰਾਜ਼ ਕਰਤਾ ਵੀ ਸਾਨੂੰ ਬਾਦਲ ਚੰਗੇ ਲੱਗਣ ਲੱਗ ਗਏ।
ਬਾਈ ਜੀ ਬਾਦਲ ਕੇ ਹੈ ਹੀ ਚੰਗੇ, ਬਾਦਲ ਨੂੰ ਮਾੜੇ ਕਿਵੇਂ ਕਹਿ ਦਿਓਗੇ? ਜ਼ਿਮੀਂਦਾਰ ਦੇ ਪੱਖ ਵਾਸਤੇ। ਚਲੋ ਅਸੀਂ ਵਪਾਰੀ ਦਾ ਨਹੀਂ, ਅਸੀਂ ਜ਼ਿਮੀਂਦਾਰ ਹਾਂ, ਖੇਤੀ ਕਰਨ ਵਾਲੇ ਹਾਂ।
ਥਾਂ ਥਾਂ ਮੋਟਰਾਂ ਲਾਈਆਂ ਹੁੰਦੀਆਂ,
ਵੀ ਜੋ ਮੋਟਰਾਂ ਲਾਂਗਾ, ਸੜਕਾਂ ਬਣਾਈਆਂ, ਨਹਿਰਾਂ ਪੱਕੀਆਂ ਕਰਨਾ, ਫੋਕਲ ਪੁਆਇੰਟ ਬਣਾਏ, ਜ਼ਿਮੀਂਦਾਰਾਂ ਦੇ ਖੇਤਾਂ 'ਚ ਖਾਲ ਪੱਕੇ ਕਰੇ, ਉਹ ਕਿਹੜੀ ਸਹੂਲਤ ਯਾਰ, ਅਸੀਂ ਤੁਹਾਨੂੰ ਕੀ ਦੱਸਗੇ?
ਖਾਲ ਦੁਬਾਰੇ ਦੁਬਾਰੇ।
ਕੋ ਦਿੱਤਾ ਜੀ।
ਠੀਕ ਹੈ ਕਿ ਨਹੀਂ? ਬਾਦਲ ਕਹਿੰਦੇ ਜਿੰਨੀਆਂ ਸਹੂਲਤਾਂ ਜ਼ਿਮੀਂਦਾਰ ਵਾਸਤੇ ਦਿੱਤੀਆਂ, ਉਹਨਾਂ ਕਿਸੇ ਸਰਕਾਰ ਨੇ ਨਹੀਂ ਦਿੱਤੀਆਂ।
ਤੇ ਲੱਗਦਾ ਉਮੀਦ ਆ, ਸਰਕਾਰ ਆਜੂ ਬਾਦਲ ਕੀ?
ਵੀ ਉਹ ਸਾਨੂੰ ਕੋਈ ਵੈ ਵੀ ਅਸੀਂ ਕਹਿੰਦੇ ਵੀ ਆਵੇ ਬਾਦਲ ਕੀ ਸਰਕਾਰ, ਸਾਨੂੰ ਸਹੂਲਤਾਂ ਬਾਦਲ ਸਰਕਾਰ ਦੀਆਂ, ਖਾਲ ਸੂਏ ਪੱਕੇ ਸਾਰੇ ਬਾਦਲ ਸਰਕਾਰ ਦੇ।
ਬਈ
ਤੁਹਾਡੇ ਹਰਸਿਮਰਤ ਬਾਦਲ ਜਿੱਤਦੀ ਹੈ ਹਰ ਵਾਰ।
ਹਾਂਜੀ।
ਤੇ ਇਹੋ ਜਿਹਾ ਇਸ ਵਾਰੀ ਕੀ ਹੌਲੰਗਾਰਾ ਲੱਗਦਾ?
ਇਸ ਵਾਰ ਜੀ ਲੱਗਦਾ ਵੀ ਕੋਈ ਜਿਵੇਂ ਕਹਿ ਦਈਏ ਵੀ ਤਿੰਨੇ ਪਾਰਟੀਆਂ ਤੋਂ ਵੀ ਲੋਕ ਅੱਕ ਕੇ ਕੋਈ ਨਵਾਂ ਬਦਲੀ ਆਊਗਾ। ਜਿਸ ਤਰ੍ਹਾਂ ਪਹਿਲਾਂ ਨਵਾਂ ਬਦਲ ਨੇ ਕੁਝ ਨਹੀਂ ਕਰਿਆ, ਠੀਕ ਆ, ਹੁਣ ਲੋਕਾਂ ਨੂੰ ਲੱਗਦਾ, ਹੁਣ ਲੋਕ ਵੀ ਦੁਚਿੱਤੀ 'ਚ ਪਏ ਹੋਏ ਆ ਵੀ ਕਿਹਨੂੰ ਵੋਟ ਪਾਈਏ, ਕਿਉਂਕਿ ਹਜੇ ਲੋਕਾਂ ਨੂੰ ਹਜੇ ਕੁਝ ਵੀ ਇਸ ਤਰ੍ਹਾਂ ਨਹੀਂ ਕਹਿ ਸਕਦੇ ਵੀ ਕਿਹੜੀ, ਕਿਉਂਕਿ ਇੱਕ ਵਾਰੀ ਜਿਹੜੀ ਆਮ ਸਰਕਾਰ ਉਹ ਬੈਕਫੁੱਟ ਤੇ ਜ਼ਰੂਰ ਗਈ ਆ, ਇੱਕ ਵਾਰੀ ਉਹਨੂੰ ਧੱਕਾ ਜ਼ਰੂਰ ਲੱਗਿਆ, ਕਿਉਂਕਿ ਇਹਨਾਂ ਨੇ ਜਿਹੜੀਆਂ ਨੀਤੀਆਂ ਬਣਾਈਆਂ ਸੀ ਨਾ, ਜਾਂ ਜਿਹੜਾ ਕੁਝ ਲੈ ਕੇ ਆਏ ਸੀ, ਜਾਂ ਇਹਨਾਂ ਨੇ ਜਿਹੜੇ ਵਾਅਦੇ ਕਰੇ ਸੀ, ਉਹਨਾਂ ਵਾਅਦਿਆਂ ਤੇ ਖਰੇ ਨਹੀਂ ਉਤਰੇ। ਜਦੋਂ ਖਰੇ ਨਹੀਂ ਉਤਰੇ, ਇਸ ਕਰਕੇ ਲੋਕ ਨਿਰਾਸ਼ ਹੋ ਗਏ। ਤੁਸੀਂ ਐਂ ਲਾ ਲਓ ਕਿਸਾਨਾਂ ਦੇ ਨਾਲ ਹੁਣ ਪਿਛਲੇ ਦਿਨਾਂ ਦੇ ਵਿੱਚ ਕਿੰਨੀ ਕੁੱਟਮਾਰ ਹੋਈ, ਉਹ ਵੀ ਕੁਛ ਪੰਜਾਬ ਦੇ ਹਿੱਸਿਆਂ ਦੇ ਵਿੱਚ। ਤੁਸੀਂ ਇਹ ਲਾ ਲਓ ਸਰਕਾਰ ਦੇ ਹੁਣ ਸ਼ੁਭਕਰਨ ਦੀ ਮੌਤ ਹੋਈ ਆ, ਕਿੰਨਾ ਚਿਰ ਬਾਅਦ ਕਿੰਨੇ ਧਰਨਾ ਲਾ ਕੇ ਫਿਰ ਉਹਦਾ ਜਿਹੜਾ ਪਰਚਾ ਹਰਿਆਣਾ ਸਰਕਾਰ ਤੇ ਕਟਾਉਣਾ ਪਿਆ, ਕਿਉਂਕਿ ਪੰਜਾਬ ਸਰਕਾਰ ਦੇ ਕੋਲੇ ਕੀ ਆ, ਪੰਜਾਬ ਦੇ ਮੁੱਖ ਮੰਤਰੀ ਜਿਹੜੀ ਦਿੱਲੀ ਤੋਂ ਸਰਕਾਰ ਚੱਲਦੀ ਹੈ ਨਾ, ਉਹ ਪੰਜਾਬ ਦਾ ਕਦੇ ਵੀ ਭਲਾ ਨਹੀਂ ਕਰ ਸਕਦੀ।
ਅੱਛਾ ਬਾਪੂ, ਕਿੰਨੀ ਉਮਰ ਹੈ?
90 ਸਾਲ ਦੀ।
ਅੱਛਾ, ਤੇ ਬਹੁਤ ਸਰਕਾਰਾਂ ਦੇਖੀਆਂ ਹੋਣਗੀਆਂ।
ਬਹੁਤ ਆਮ ਹੈ ਪਾਰਟੀਆਂ ਦੀ।
ਕਿਹੜੀ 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 ਚੰਗੀ ਲੱਗੀ ਹੁਣ ਤੱਕ?
ਹੁਣ ਤਾਂ ਸਾਨੂੰ ਤਾਂ ਬਾਦਲ ਹੀ ਚੰਗਾ ਲੱਗਾ। ਬਾਦਲ ਨੇ ਸਾਡੀਆਂ ਬੁੜੀਆਂ ਨਹਿਰਾਂ ਟੱਪਦੀਆਂ ਨੇ ਪੁਲ ਬਣਾਏ, ਖਾਲੇ ਬਣਾ ਕੇ।
ਉਹ ਖੜ ਜਾ ਮੈਂ ਉਹ ਖੜ ਜਾ, 2 ਮਿੰਟ ਸੁਣ ਲਾ।
ਮਈਆਂ ਦੇ ਲਾਉਣ ਕਰੇ ਭੇਡਾਂ ਦੇ ਸਾਨੂੰ ਲਵਾਏ, 90 90 ਭੇਡਾਂ ਲਵਾਈਆਂ ਸਾਨੂੰ। ਬਾਦਲ ਸਰਕਾਰ ਨੇ ਜਿੰਨਾ ਕੰਮ ਕਰਿਆ ਉਹਦਾ ਮੋਦੀ ਨੇ ਕੀਤਾ।
ਤੇ ਭਗਵੰਤ ਮਾਨ ਦੀ ਸਰਕਾਰ ਜਿਹੜੀ ਹੁਣ ਆਈ?
ਇਹਦਾ ਹੁਣ ਤੁਹਾਨੂੰ ਪਤਾ ਹੀ ਹੈ, ਇਹਦੇ ਤਾਂ ਸਾਡੀਆਂ ਪੈਨਸ਼ਨਾਂ ਵੀ ਦੇ ਅੱਧੀਆਂ ਦੇ ਦਿੰਦਾ, ਪੈਨਸ਼ਨਾਂ ਵੀ ਨਹੀਂ
25-2500 ਪੈਨਸ਼ਨ ਦਾ ਵਾਅਦਾ ਕਰਕੇ 15-1500 ਰੁਪਇਆ ਵੀ ਨਹੀਂ ਟਾਈਮ ਸਿਰ ਬਜ਼ੁਰਗਾਂ ਨੂੰ ਮਿਲਦਾ ਜੀ। ਠੀਕ ਹੈ ਕਿ ਨਹੀਂ? ਜਿੰਨਾ ਬਾਦਲ ਸਰਕਾਰ ਨੇ ਏਮਜ ਹਸਪੀਟਲ ਲਿਆਂਦਾ, ਯੂਨੀਵਰਸਿਟੀ ਆ ਗਈ ਸਾਡੇ ਬਠਿੰਡੇ ਨੂੰ ਬੈਕਵਰਡ ਗਿਣਦੇ ਸੀ, ਪੂਰੇ ਪੰਜਾਬ 'ਚ ਕਹਿੰਦੇ ਸੀ ਬਠਿੰਡਾ ਬੈਕਵਰਡ ਆ। ਅੱਜ ਪੁੱਛ ਕੇ ਦੇਖੋ ਜੀ, ਤੁਸੀਂ ਜਾਣਦੇ ਹੀ ਹੋ, ਸਾਡੇ ਨਾਲੋਂ ਜ਼ਿਆਦਾ ਸਮਝਦਾਰ ਹੋ, ਠੀਕ ਹੈ ਕਿ ਨਹੀਂ? ਅੱਜ ਬਠਿੰਡਾ ਟੌਪ ਤੇ ਹੈ।
ਕਹਿੰਦੇ ਬਾਦਲ ਨੇ।
ਹੁਣ ਤੁਸੀਂ
ਕੀ ਕਹਿੰਦੀ ਕਹਾਣੀ ਬਾਪੂ?
ਬਾਦਲ ਨੂੰ ਆਖਦੇ ਆ। ਬਾਦਲ ਨੇ ਬੜੀਆਂ ਨਹਿਰਾਂ ਨੂੰ ਪਾਈਆਂ, ਸੂਏ ਸਾਇਆ ਛੱਡਦੇ ਹੈ, ਪੁਲ ਪਲ ਬਣਾਇਆ, ਇੱਥੇ ਦਾਣੇ ਸੁੱਟਦੇ ਨੇ ਬਠਿੰਡੇ ਜਾ ਕੇ, ਬਹੁਤ ਟਾਈਮ ਸਾਡਾ ਕਰਿਆ ਹੈ। ਫੋਕਲ ਪੈਣ ਬਣਾਇਆ ਸਾਡੇ, ਅਸੀਂ ਪਾਣੀ ਵੱਢਦੇ ਸੀ ਬੱਲੂ ਵਾਲੇ ਤੋਂ ਬਹਿਮਣ ਤੇ ਇੱਥੇ ਲੰਗਰ ਲਵਾ।
ਤੂੰ ਸਿੱਧਾ ਹੋਵੇ ਬੁੜੀਆਂ ਨਹਿਰ ਵਿੱਚ ਦੀ ਲੰਘਦੇ ਪੁਲ ਬਣਾਏ, ਸੂਏ ਵਿੱਚ ਨਹਿਰ ਵਿੱਚ।
ਜੀ ਇੱਧਰ ਵੀ
ਹਾਂਜੀ, ਕੀ ਲੱਗਦੀ ਹੈ ਕਹਾਣੀ? 22 ਤੋਂ ਬਾਅਦ ਕੁਝ ਬਦਲਿਆ?
ਨੇ ਬਦਲਿਆ ਕੁਛ?
ਸਾਡੇ ਵੇਖੋ, ਜੇ ਹੋਰ ਕਿਸੇ ਪਾਸੇ ਬਦਲਿਆ ਤਾਂ ਕਹਿ ਨਹੀਂ ਸਕਦੇ, ਸਾਡੇ ਬਠਿੰਡੇ ਜ਼ਿਲ੍ਹੇ 'ਚ ਕੁਛ ਨਹੀਂ ਬਦਲਿਆ। ਕਹਿਣ ਦਾ ਮਤਲਬ ਸਾਰੇ ਪਾਸੋਂ ਨਿਰਾਸ਼ਤਾ ਹੀ ਹੈ।
ਨਹੀਂ, ਤੁਹਾਡੇ ਨਾਲ ਐ ਕਈ ਬੰਦੇ ਕਹਿ ਦਿੰਦੇ, ਕਈ ਜ਼ਿਲ੍ਹੇ ਕਹਿੰਦੇ ਵਧੀਆ ਕੰਮ ਕੀਤਾ, ਤੁਹਾਡੇ ਨਾਲ ਕੋਈ ਇਹੋ ਜਿਹੀ ਤਾਂ ਨਹੀਂ ਵੀ ਤੁਸੀਂ ਇਹ ਬਾਦਲਾਂ ਦਾ ਜ਼ਿਲ੍ਹਾ ਮੰਨਿਆ ਜਾਂਦਾ ਖਾਸ ਤੌਰ ਤੇ?
ਨਹੀਂ, ਉਹ ਉਹਨਾਂ ਨੂੰ ਮੈਨੂੰ ਤਾਂ ਲੱਗਦਾ ਨਹੀਂ, ਮੈਂ ਤਾਂ ਸਾਰਾ ਪੰਜਾਬ ਘੁੰਮਿਆ ਵੀ ਕਿਸੇ ਪਾਸੇ ਕੁਛ ਹੋਰ ਕਰਿਆ ਹੋਊਗਾ, ਨਹੀਂ ਲੱਗਦਾ, ਕੁਛ ਨਹੀਂ ਕਰਿਆ ਜਿੰਨਾ ਇੱਥੋਂ।
ਕਿਹੜੀ ਕਿਹੜੀ ਸਰਕਾਰ ਸੀ ਹੁਣ ਤੱਕ? ਕਈ ਸਰਕਾਰਾਂ ਦੇਖੀਆਂ ਹੋਣੀਆਂ ਵੀ ਕਿਹਨੂੰ ਮੰਗਦੇ ਹੋ ਦੁਬਾਰਾ ਤੇ ਕਿਹੜੀ ਚੰਗੀ ਰਹੀ ਹੁਣ ਤੱਕ?
ਦੇਖੋ ਜੀ, ਅਸੀਂ ਤਾਂ ਜੇ ਮੰਗੀਏ, ਜਿਵੇਂ ਬਾਦਲ ਅਕਾਲੀ ਦਲ ਨੇ ਥੋੜ੍ਹਾ ਚਿਰ ਰਾਜ ਕਰਿਆ, ਥੋੜ੍ਹੇ ਚਿਰ ਰਾਜ ਕਰਨ 'ਚ ਬਹੁਤ ਕੁਛ ਕਰ ਗਏ ਉਹ ਪੰਜਾਬ ਦਾ। ਦੂਜੇ ਪਾਸੇ ਜੇ ਆਪਾਂ ਕਹੀਏ ਹੁਣ ਕਾਂਗਰਸ ਨੇ ਤਾਂ 70 ਸਾਲ ਰਾਜ ਕਰ ਲਿਆ। ਜੇ ਹੁਣ ਅੱਜ MSP 'ਤੇ ਲੋਕ ਲੜ ਰਹੇ ਆ ਅਤੇ ਰਾਜੇ ਵੜਿੰਗ ਕਰਕੇ ਉੱਥੇ ਰੌਲਾ ਪਾਈ ਜਾਂਦੇ ਇਹਨਾਂ ਨੂੰ MSP ਦਿਓ, ਅਤੇ ਬਈ ਤੁਹਾਡਾ ਇੰਦਰਾ ਗਾਂਧੀ ਵੀ ਪ੍ਰਧਾਨ ਮੰਤਰੀ ਰਹਿ ਗਈ, ਰਾਜੀਵ ਗਾਂਧੀ ਰਹਿ ਗਿਆ, ਨਹਿਰੂ ਰਹਿ ਗਿਆ, ਉਦੋਂ ਬਾਅਦ ਮਨਮੋਹਨ ਸਿੰਘ ਰਹਿ ਗਿਆ, ਤੁਸੀਂ ਨਾ MSP ਦਿੱਤੀ ਜੀ। ਤੁਸੀਂ ਹੁਣ ਇੱਕ ਦੂਜੀ ਧਿਰ ਨੂੰ ਨਿੰਦਦੇ ਹੋ, ਵਿਰੋਧੀ ਧਿਰ 'ਚ ਹੋ ਕੇ। ਦੇਖੋ, ਜੇ ਆਪਾਂ ਹੁਣ ਅੱਜ ਕਹੀਏ ਵੀ ਬਾਈ ਲੱਖਾ ਆਇਆ ਸੀ ਇੱਥੇ, ਇਹ ਕਿਸੇ ਪੋਲੀਟੀਕਲ ਇਹ ਆਇਆ ਨਹੀਂ, ਸਰਕਾਰ ਨਹੀਂ ਇਹਦੀ, ਕੋਈ ਹੋਰ ਨਹੀਂ, ਇਹ ਤਾਂ ਅੱਜ ਕਹਿ ਕੇ ਜਾ ਸਕਦਾ ਵੀ ਮੈਂ ਆਹ ਕੁਛ ਐਂ ਕਰੂੰਗਾ ਜਾਂ ਐਂ ਕਰੂੰਗਾ। ਜਿਹੜਾ ਬੰਦਾ ਨੇ ਯਾਰ 70 ਸਾਲ ਰਾਜ ਭਾਗ ਕਰ ਲਿਆ ਹੋਵੇ ਅਤੇ ਉਹ ਕਹੇ ਯਾਰ ਇਹਨਾਂ ਨੇ ਐਂ ਨਹੀਂ ਕਰਿਆ, ਐਂ ਨਹੀਂ ਕਰਿਆ, ਫਿਰ ਉਹਦੇ ਵਾਸਤੇ ਤਾਂ ਮਾੜੀ ਗੱਲ। ਹੁਣ ਇਹ ਸਭ ਤੋਂ ਜਿਹੜੀ MSP ਦੇ ਜਾਂ ਕਾਨੂੰਨ ਗਰੰਟੀ ਜਿਹੜਾ ਬਣਾਉਣ ਦਾ ਹੈਗਾ ਫਸਲਾਂ 'ਤੇ, ਇਹ ਕੰਡੇ ਬੀਜ ਕੇ ਕਾਂਗਰਸ ਗਈ ਆ, ਜਿਹਨੇ ਲੰਮਾ ਸਮਾਂ ਜਿਹਦੇ ਸੈਂਟਰ 'ਚ ਸਰਕਾਰ ਰਹਿ ਗਈ ਹੋਵੇ, ਉਹ ਜੇ ਸਾਨੂੰ ਉਦੋਂ ਸਮੇਂ ਸਿਰ ਇਹ ਚੀਜ਼ਾਂ ਦੇ ਦਿੰਦੀ ਅਤੇ ਅੱਜ ਜਿਹੜਾ ਸਾਡਾ ਸ਼ੁਭਕਰਨ ਜਿਹੜਾ ਮੁੰਡਾ ਦੇਖੋ ਸ਼ਹੀਦ ਹੋਇਆ, 21 ਸਾਲ ਦਾ, ਕਿਸੇ ਮਾਂ ਦਾ ਪੁੱਤ ਮਰ ਜਾਣਾ, ਉਹ ਵੀ ਇੱਕ ਇਕੱਲਾ ਹੋਵੇ, ਇਕੱਲਾ ਭੈਣਾਂ ਦਾ ਭਰਾ ਹੋਵੇ, 8 ਦਿਨ ਉਹਦੀ ਵਿਚਾਰੇ ਦੀ ਡੈੱਡ ਬੋਡੀ ਹਸਪਤਾਲ 'ਚ ਪਈ ਹੋਵੇ, ਪਈ ਰਹੀ ਹੋਵੇ। ਆਪਣਾ ਇੱਕ ਪਰੰਪਰਾ ਆ ਗਈ ਪਿੰਡਾਂ ਦੇ ਵਿੱਚ, ਨੌਜਵਾਨ ਜਾਂ ਬਜ਼ੁਰਗ ਵੀ ਆ ਚਾਹੇ, ਜਿੰਨਾ ਚਿਰ ਉਹਦਾ ਸੰਸਕਾਰ ਨਹੀਂ ਹੁੰਦਾ ਉਹਦੇ ਪਰਿਵਾਰ ਦੇ ਮੈਂਬਰ ਰੋਟੀ ਪਾਣੀ ਨਹੀਂ ਖਾਂਦੇ। ਅਤੇ ਯਾਰ ਉਹਨਾਂ ਬੰਦਿਆਂ 'ਤੇ ਦੇਖੋ ਪਰਿਵਾਰ 'ਤੇ ਯਾਰ ਜਿਹਦਾ ਨੌਜਵਾਨ ਪੁੱਤ 8 ਦਿਨ ਮਰਿਆ ਪਿਆ, ਡੈੱਡ ਬੋਡੀ ਪਈ ਹੋਵੇ ਅਤੇ ਯਾਰ ਉਹਨਾਂ ਨੇ ਕੋਈ ਅੰਨ ਪਾਣੀ ਗ੍ਰਹਿਣ ਨਾ ਕਰਿਆ ਹੋਵੇ। ਦੇਖੋ ਅੱਜ ਵੀ ਹੁਣ ਕਰੀ ਹੈ ਨਾ FIR,
ਬਿਲਕੁਲ।
ਜੇ ਉੱਦਾਂ ਹੀ ਕਰ ਦਿੰਦੇ ਕੀ।
ਅੱਛਾ, ਜੇ ਮੋਦੀ ਦੇ ਬੰਦੇ ਆਉਣ ਤਾਂ ਭਾਜਪਾ ਵਾਲੇ ਤੇ ਉਹਨਾਂ ਨਾਲ ਕਿਵੇਂ ਕਰਦੇ ਹੋ
ਉਹਨਾਂ ਨੂੰ ਕੋਈ ਵੋਟ ਨਹੀਂ ਪਾਉਣੀ।
ਭਾਜਪਾ ਨੂੰ ਜੀ?
ਇਹ ਤਾਂ ਜੀ ਧੱਕੇਸ਼ਾਹੀ ਨਾਲ ਮੋਦੀ ਜਿੱਤਦਾ, ਜਿਹੜੀ ਆ EVM ਮਸ਼ੀਨਾਂ ਰਾਹੀਂ, ਠੀਕ ਹੈ ਕਿ ਨਹੀਂ? ਜੇ ਬੈਲਟ ਪੇਪਰ ਤੇ ਵੋਟਾਂ ਪੈਣ ਤਾਂ ਮੋਦੀ ਨਹੀਂ ਜਿੱਤਦਾ।
ਨਹੀਂ, ਤੁਹਾਡੇ ਪਿੰਡਾਂ ਚ ਆਊਗੀ ਭਾਜਪਾ ਵੋਟਾਂ ਮੰਗਣ ਵਾਸਤੇ?
ਕੋਈ ਨਹੀਂ, ਹਾਰ ਪਾਵਾਂਗੇ ਉਹਨਾਂ ਦੇ, ਤਿਆਰ ਕਰੀ ਬੈਠੇ ਆ, ਹਾਰ ਪਾ ਕੇ ਤੋਰਾਂਗੇ ਉਹਨਾਂ ਨੂੰ ਜੀ, ਕੋਈ ਚੱਕਰ ਨਹੀਂ।
ਬਾਪੂ, ਮੋਦੀ
ਨਾ ਜੀ, ਹਾਰ ਪਾ ਦੇਂਗੇ ਵੱਡਾ ਸਾਰਾ।
ਉਹ ਨਹੀਂ ਤੋਰਨਾ ਮੋਦੀ ਨੂੰ।
ਬਸ।
ਸੋ ਇਹ ਪਿੰਡ ਤਿਉਣੇ ਦੇ, ਹਾਂਜੀ ਬਾਪੂ ਕੁਛ ਬੋਲਣਾ ਚਾਹੁੰਦੇ?
ਹਾਕਮ
ਬੋਲ ਪਾਗਾ।
ਪਿੰਡ ਤਿਉਣੇ ਦੇ
ਆ ਭੋਲਾ ਸਿੰਘ ਬੋਲੂਗਾ ਜੀ।
ਲੋਕ ਸੀਗੇ। ਬਠਿੰਡਾ ਜ਼ਿਲ੍ਹਾ ਪੈਂਦਾ ਇਹ, ਬਠਿੰਡਾ ਹੀ ਲੋਕ ਸਭਾ ਹਲਕਾ ਪੈਂਦਾ ਔਰ ਇੱਥੇ ਲੋਕਾਂ ਦਾ ਕਹਿਣਾ ਹੈ ਕਿ ਭਗਵੰਤ ਮਾਨ ਸਰਕਾਰ ਤੋਂ ਤਾਂ ਬਹੁਤੇ ਖੁਸ਼ ਨਹੀਂ ਨਜ਼ਰ ਆ ਰਹੀ। ਕੁਝ ਲੋਕ ਕਹਿੰਦੇ ਨੇ ਬਾਦਲ ਚੰਗੇ ਸੀ, ਬਾਦਲ ਦੁਬਾਰਾ ਆ ਜਾਣ, ਤੇ ਭਾਜਪਾ ਦੇ ਬਾਰੇ ਗੱਲ ਕੀਤੀ ਤੇ ਭਾਜਪਾ ਵਾਸਤੇ ਕਹਿੰਦੇ ਸਾਡੇ ਕੋਲੇ ਬਹੁਤ ਵਧੀਆ ਹਾਰ ਤਿਆਰ ਕੀਤੇ ਹੋਏ ਨੇ, ਭਾਜਪਾ ਵਾਲੇ ਆਉਣ ਤੇ ਪਵਾ ਕੇ ਲੈ ਜਾਣ। ਕੈਮਰਾਮੈਨ ਵਰਿੰਦਰ ਦੇ ਨਾਲ ਮੈਂ ਗੁਰਪਾਲ ਸਿੰਘ ਬਰਾੜ, ਪਿੰਡ ਤਿਉਣਾ, ਬਠਿੰਡਾ।